ਬਾਣੀ ਦੀ, ਜਿੱਥੇ ਨਾ ਹੋਏ ਵਰਖਾ, ਸੁੱਕੇ ਸੜੇ ਹਿਰਦੇ ਬੀਆਬਾਨ ਰਹਿੰਦੇ। ਜਿੱਥੇ ਰੁੱਤ ਬਸੰਤ ਨਾ ਪਾਏ ਫੇਰਾ, ਨਾ ਉਹ ਗੁੱਲ ਨਾ ਗੁੱਲ ਅਸਥਾਨ ਰਹਿੰਦੇ। ਪਾਣੀ ਮੁੱਕ ਜੇ ਜਿਸ ਤਲਾਬ ਵਿੱਚੋਂ, ਉਹਨਾਂ ਮੱਛੀਆਂ ਦੇ ਨਹੀਂ ਪ੍ਰਾਣ ਰਹਿੰਦੇ। ਜਿਹੜੇ ਨਾਮ ਨਹੀਂ ਜਪਦੇ ਖਾਲਸਾ ਜੀ, ਉਹ ਬੰਦੇ ਜਿਉਂਦੇ ਹੀ ਮੋਇਆਂ ਸਮਾਨ ਰਹਿੰਦੇ। ਉਹ ਬੰਦੇ ਜਿਉਂਦੇ ਹੀ ਮੋਇਆਂ ਸਮਾਨ ਰਹਿੰਦੇ।
ਹੁੰਦਾ ਪੁੰਨ ਦਾਨ ਨਹੀਂ, ਵੱਧਦਾ ਜਾਏ ਕੁਕਰਮੀ ਲੇਖਾ। ਸ਼ੁਭ ਕਰਮ ਕਰੇਗਾ ਜੇ, ਜਾਵੇ ਬਦਲ ਮੱਥੇ ਦੀ ਰੇਖਾ। ਸ਼ੁਭ ਕਰਮ ਕਰੇਗਾ ਜੇ, ਜਾਵੇ ਬਦਲ ਮੱਥੇ ਦੀ ਰੇਖਾ।
ਭਗਤੀ ਬਿਨ ਸੁਲਝੇ ਨਾ ਤੇਰੇ ਮੰਦ ਕਰਮਾਂ ਦੀ ਤਾਣੀ, ਭਾਗਾਂ ਬਿਨ ਮਿਲਦੇ ਨਹੀਂ ਸਤਸੰਗ ਸੇਵਾ ਸਿਮਰਨ ਬਾਣੀ। ਭਾਗਾਂ ਬਿਨ ਮਿਲਦੇ ਨਹੀਂ ਸਤਸੰਗ ਸੇਵਾ ਸਿਮਰਨ ਬਾਣੀ।
ਉਹ ਵੇਲੇ ਪ੍ਰਭ ਸਿਮਰਨ ਦੇ, ਚਾਦਰ ਤਾਣ ਕੁਰਾੜੇ ਮਾਰੇ। ਇਸ ਜੀਵਨ ਹੀਰੇ ਨੂੰ ਨਿਤ ਜਵਾਰੀਏ ਵਾਂਗਰ ਹਾਰੇ। ਇਸ ਜੀਵਨ ਹੀਰੇ ਨੂੰ ਨਿਤ ਜਵਾਰੀਏ ਵਾਂਗਰ ਹਾਰੇ।
ਦੁਨੀਆ ਤੇ ਪੂਜੇ ਗਏ ਜਿਨ੍ਹਾਂ ਉਸ ਰਮਜ ਪਛਾਣੀ, ਭਾਗਾਂ ਬਿਨ ਮਿਲਦੇ ਨਹੀਂ ਸਤਸੰਗ ਸੇਵਾ ਸਿਮਰਨ ਬਾਣੀ।
ਉਹ ਜੁੜ ਕੇ ਵਿੱਚ ਸੇਵਾ ਦੇ ਹੋ ਗਿਆ ਅਮਰਦਾਸ ਤੁਲ ਦੋਹਿਤਾ। ਸੇਵਾ ਨੇ ਕਰਤਾ ਸੀ ਹਰ ਗੋਬਿੰਦ ਗੁਰੂ ਜਿਉ ਪੋਤਾ।
ਸੇਵਾ ਤੇ ਸਿਮਰਨ ਦੀ ਵੰਡੀ ਰਾਸ ਨੀ ਬਿਰਥਾ ਜਾਣੀ। ਸੇਵਾ ਤੇ ਸਿਮਰਨ ਦੀ ਵੰਡੀ ਰਾਸ ਨੀ ਬਿਰਥਾ ਜਾਣੀ, ਭਾਗਾਂ ਬਿਨ ਮਿਲਦੇ ਨਹੀਂ ਸਤਸੰਗ ਸੇਵਾ ਸਿਮਰਨ ਬਾਣੀ।
ਪਈ ਕਿਸਮਤ ਜਾਗ ਜਦੋਂ, ਜਾਗ ਜਦੋਂ ਮਿਲ ਗਿਆ ਗਣਕਾ ਨੂੰ ਇੱਕ ਤੋਤਾ। ਪਈ ਕਿਸਮਤ ਜਾਗ ਜਦੋਂ ਮਿਲ ਗਿਆ ਗਣਕਾ ਨੂੰ ਇੱਕ ਤੋਤਾ, ਮਿਲ ਗਿਆ ਗਣਕਾ ਨੂੰ ਇੱਕ ਤੋਤਾ। ਸਿੱਖਿਆ ਪ੍ਰਭ ਮਿਲਨੇ ਦੀ, ਰਮਿਆ ਰਾਮ ਸਿਮਰ ਮਨ ਮੋਹਿਤਾ।
ਦਰ ਦਰ ਤੇ ਵਿਕਦੀ ਸੀ, ਪੁੱਜ ਗਈ ਹਰ ਦਰ ਤੱਕ ਸਵਾਣੀ। ਸੇਵਾ ਬਿਨ ਮਿਲਦੇ ਨਹੀਂ, ਭਾਗਾਂ ਬਿਨ ਮਿਲਦੇ ਨਹੀਂ ਸਤਸੰਗ ਸੇਵਾ ਸਿਮਰਨ ਬਾਣੀ।
ਉਹ ਪਈ ਕਿਸਮਤ ਜਾਗ ਜਦੋਂ ਮਿਲ ਗਿਆ ਗਣਕਾ ਨੂੰ ਇੱਕ ਤੋਤਾ। ਸਿੱਖਿਆ ਪ੍ਰਭ ਮਿਲਨੇ ਦੀ, ਰਮਿਆ ਰਾਮ ਸਿਮਰ ਮਨ ਮੋਹਿਤਾ।
ਦਰ ਦਰ ਤੇ ਵਿਕਦੀ ਸੀ, ਪੁੱਜ ਗਈ ਹਰ ਦਰ ਤੱਕ ਸਵਾਣੀ। ਭਾਗਾਂ ਬਿਨ ਮਿਲਦੇ ਨਹੀਂ ਸਤਸੰਗ ਸੇਵਾ ਸਿਮਰਨ ਬਾਣੀ। ਭਾਗਾਂ ਬਿਨ ਮਿਲਦੇ ਨਹੀਂ ਸਤਸੰਗ ਸੇਵਾ ਸਿਮਰਨ ਬਾਣੀ।
ਉਹ ਕੀਤੀ ਪੁੰਨ ਟਾਕੀ ਨੇ ਸਭਾ ਵਿੱਚ ਢੇਰ ਲਗਾ ਤੇ ਚੀਰੇ। ਕੀਤੀ ਪੁੰਨ ਟਾਕੀ ਨੇ ਸਭਾ ਵਿੱਚ ਢੇਰ ਲਗਾ ਤੇ ਚੀਰੇ। ਜਿੱਤ ਰਹੀ ਪੁੰਨ ਪੱਖੀਆਂ ਦੀ, ਹਾਰੇ ਹੰਕਾਰੀ ਪੰਜ ਵੀਰੇ।
ਸੇਵਾ ਤੇ ਸਿਮਰਨ ਨੇ ਘੰਟੀ ਹਰ ਦਰ ਜਾ ਖੜਕਾਣੀ। ਹੋ ਸੇਵਾ ਤੇ ਸਿਮਰਨ ਨੇ ਘੰਟੀ ਹਰ ਦਰ ਜਾ ਖੜਕਾਣੀ। ਭਾਗਾਂ ਬਿਨ ਮਿਲਦੇ ਨਹੀਂ satsangat sevasimran bani। ਭਾਗਾਂ ਬਿਨ ਮਿਲਦੇ ਨਹੀਂ satsangat sevasimran bani।
ਉਹ ਬਦੀਆਂ ਤੇ ਲੱਕ ਬੰਨਿਆ, ਛੱਡ ਕੇ ਕਾਰ ਧਰਮ ਦੀ ਸਾਰੀ, ਨਹੀਂ ਸਾਥ ਕਿਸੇ ਦੇਣਾ, ਧੀਆਂ ਪੁੱਤ ਮਕਲਾਵਣ ਹਾਰੀ। ਨਹੀਂ ਸਾਥ ਕਿਸੇ ਦੇਣਾ, ਧੀਆਂ ਪੁੱਤ ਮਕਲਾਵਣ ਹਾਰੀ।
ਤੱਕ ਵਿਸ਼ੇ ਵਕਾਰਾਂ ਦੀ ਫਿਰਦੀ ਮਗਰ ਫੌਜ ਜਰਵਾਣੀ। ਭਾਗਾਂ ਬਿਨ ਮਿਲਦੇ ਨਹੀਂ satsangat sevasimran bani। ਭਾਗਾਂ ਬਿਨ ਮਿਲਦੇ ਨਹੀਂ satsangat sevasimran bani।
ਉਹ ਖੋਵੇਂ ਧਨ ਦੁਨੀਆ ਦਾ, ਕੀਤਾ ਦਾਨ ਨੀ ਆਪ ਦੀਵਾਨੀ। ਖੋਵੇਂ ਧਨ ਦੁਨੀਆ ਦਾ, ਕੀਤਾ ਦਾਨ ਨੀ ਆਪ ਦੀਵਾਨੀ। ਵਿਸ਼ਿਆਂ ਦੇ ਵਸ ਹੋ ਕੇ ਲਈ ਤੈਂ ਗਾਫਲਾ ਗਾਲ ਜਵਾਨੀ। ਵਿਸ਼ਿਆਂ ਦੇ ਵਸ ਹੋ ਕੇ ਲਈ ਤੈਂ ਗਾਫਲਾ ਗਾਲ ਜਵਾਨੀ।
ਮੋਹ ਮਾਇਆ ਵਸ ਹੋ ਕੇ ਮੋਹ ਮਾਇਆ ਵਸ ਹੋ ਕੇ ਲੋਭ ਚ ਫਸਿਆ ਫਿਰੇ ਪਰਾਣੀ। ਭਾਗਾਂ ਬਿਨ ਮਿਲਦੇ ਨਹੀਂ satsangat sevasimran bani। ਭਾਗਾਂ ਬਿਨ ਮਿਲਦੇ ਨਹੀਂ satsangat sevasimran bani।
ਉਹ ਗਲਤਾਨ ਫਿਰੇ ਹੋਇਆ, ਦਿਲੋਂ ਭੁਲਾ ਕੇ ਸੱਚਾ ਈਸਰ, ਮੰਜ਼ਿਲ ਮੁੱਕ ਚੱਲੀ ਏ, ਸਮਝਾਂ ਕਰ ਕਹੇ ਮਸਤ ਕਵੀਸ਼ਰ। ਮੰਜ਼ਿਲ ਮੁੱਕ ਚੱਲੀ ਏ, ਸਮਝਾਂ ਕਰ ਕਹੇ ਮਸਤ ਕਵੀਸ਼ਰ।
ਹੱਥ ਗਿਆਨ ਦੀ ਬਡਣੀ ਲੈ, ਬਣ ਬਲਵਾਨ ਖਤਮ ਕਰ ਕਹਾਣੀ। ਭਾਗਾਂ ਬਿਨ ਮਿਲਦੇ ਨਹੀਂ satsangat sevasimran bani। ਭਾਗਾਂ ਬਿਨ ਮਿਲਦੇ ਨਹੀਂ satsangat sevasimran bani।
ਸੰਗ
ਹੋ।